ਹਾਂਜੀ ਬਾਬਾ ਜੀ, ਅੱਜ ਅ, ਕਿਹੜੇ ਮੁੱਦੇ ਨੂੰ ਲੈ ਕੇ ਅੱਜ ਇਕੱਠੇ ਹੋਏ ਹੋ?
ਜਿਹੜਾ ਮੁੱਦਾ ਹੈ ਪੰਜਾਬ ਦਾ, ਜਿਹੜਾ ਕਾਫੀ ਭਖਿਆ ਹੋਇਆ, ਉਹ ਤੁਹਾਨੂੰ ਵੀ ਪਤਾ ਹੈ, ਸਾਰੇ ਲੋਕਾਂ ਨੂੰ, ਜਨਤਾ ਨੂੰ ਪਤਾ ਹੈ ਵੀ ਹਰ ਪਾਸੇ ਜਿਹੜਾ ਕਿਸਾਨਾਂ ਦਾ ਕਾਫੀ ਮੁੱਦਾ ਜਿਹੜਾ ਭਖਿਆ ਹੋਇਆ ਔਰ ਨਾਲ ਪੰਥ ਦਾ ਮਸਲਾ ਵੀ ਜਿਹੜਾ ਭਖਿਆ ਹੋਇਆ, ਜਿਵੇਂ ਕਿ ਬੇਅਦਬੀਆਂ ਹੋਈਆਂ, ਬੇਅਦਬੀਆਂ ਕਰਨ ਵਾਲੇ, ਕਰਾਉਣ ਵਾਲੇ, ਉਹਨਾਂ ਦੀ ਗ੍ਰਿਫਤਾਰੀ ਲਈ, ਉਹਨਾਂ ਲਈ ਇੱਕ ਲਾਅ ਜਾਰੀ ਕਰਾਉਣ ਵਾਸਤੇ ਜਿਹੜਾ ਕੌਮੀ ਇਨਸਾਫ ਮੋਰਚਾ ਵੀ ਲੱਗਿਆ ਹੋਇਆ ਤੇ ਸੜਕਾਂ ਤੇ ਜਿਹੜੇ ਸਿੱਖ ਵੀ ਰੁਲ ਰਹੇ ਨੇ, ਕਿਸਾਨ ਵੀ ਰੁਲ ਰਹੇ ਨੇ ਔਰ ਇੱਥੋਂ ਤੱਕ ਵੀ ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਸਿਰ ਦਾ ਤਾਜ ਹੈ ਉਹ ਵੀ ਰੁਲ ਰਹੀਆਂ ਔਰ ਨਾਲ ਜਿਹੜਾ ਇੱਕ ਭ੍ਰਿਸ਼ਟਾਚਾਰ ਹੈ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਵੱਲੋਂ ਇੱਕ ਕਾਫੀ ਜ਼ੋਰ ਨਾਲ ਜਿਹੜਾ ਭ੍ਰਿਸ਼ਟਾਚਾਰ ਖਤਮ ਵੀ ਕੀਤਾ ਜਾ ਰਿਹਾ। ਸੋ ਉਹਦੇ ਵਿੱਚ ਦੇਖਣ ਨੂੰ ਮਿਲਦਾ ਵੀ ਪਿਛਲੇ ਦਿਨੀਂ ਜਿਹੜਾ ਇੱਕ ਸਰਪੰਚ ਨੂੰ ਇੱਕ ਲੇਡੀਜ਼ ਜਿਹੜੀ ਕਹਿ ਰਹੀ ਹੈ ਵੀ ਮੈਂ ਨਸ਼ਾ ਵੇਚੂੰ, ਤੂੰ ਹਟਾ ਕੇ ਵਿਖਾ, ਅਤੇ ਉਹ ਜਦੋਂ ਭਗਵੰਤ ਸਿੰਘ ਮਾਨ ਨੂੰ ਪਤਾ ਲੱਗਦਾ, ਉਹ ਵੀਡੀਓ ਜਾਂਦੀ ਉਹਨਾਂ ਕੋਲੇ ਅਤੇ ਸੀ ਐਮ ਦੇ ਕਹਿਣ 'ਤੇ ਜਿਹੜਾ ਪ੍ਰਸ਼ਾਸਨ ਹੈ ਉਹਦੇ ਘਰ ਨੂੰ ਢਾਹ ਦਿੱਤਾ ਜਾਂਦਾ। ਸੋ ਇਹਦੇ ਵਿੱਚ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਨੂੰ ਸ਼ਾਬਾਸ਼ੀ ਦਿੰਦੇ ਹਾਂ, ਕਿਉਂਕਿ ਇਹ ਇੱਕ ਬਹੁਤ ਵੱਡਾ ਜਿਹੜਾ ਪੰਜਾਬ ਨੂੰ ਖੋਖਲਾ ਕਰਨ ਦਾ ਜਿਹੜਾ ਇਹ ਇੱਕ ਨੌਜਵਾਨ ਆ ਜਿਹੜੇ ਉਹਨਾਂ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ ਨਸ਼ੇ ਦੇ ਨਾਲ, ਔਰ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ, ਨਸ਼ਾ ਜਿਨ੍ਹਾਂ ਦੇ ਘਰਾਂ ਚੋਂ ਵੇਚਿਆ ਜਾਂਦਾ, ਸੋ ਉਹਨਾਂ ਦੇ ਘਰ ਢਾਉਣ ਤੱਕ ਨਾ ਰਹੋ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਸੰਪਤੀ ਹੈ, ਉਹ ਜਿਹੜੀ ਸੰਪਤੀ ਹੈ ਉਹ ਜ਼ਬਤ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ੇ ਦੀ ਤਸਕਰੀ ਕਰਨ ਵਾਲਾ ਬੰਦਾ ਹੈ ਅਤੇ ਉਹ ਸੋਚ ਕੇ ਇਹ ਕਦਮ ਉਠਾਵੇ ਵੀ ਮੈਂ ਲੋਕਾਂ ਦੇ ਘਰਾਂ ਤੱਕ ਨਸ਼ਾ ਜਿਹੜਾ ਭੇਜਣਾ। ਸੋ ਇਹ ਜਿਹੜੀਆਂ ਲੇਡੀਜ਼ ਹੈ, ਬੀਬੀਆਂ ਜਿਨ੍ਹਾਂ ਦੇ ਘਰ ਢਾਏ ਗਏ ਆ ਜਾਂ ਢਾਏ ਜਾ ਰਹੇ ਆ ਪ੍ਰਸ਼ਾਸਨ ਵੱਲੋਂ, ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਦੋਂ ਉਹ ਰੋਂਦੀਆਂ ਅਤੇ ਵੀਡੀਓ ਵਿੱਚ ਅਸੀਂ ਵੇਖਦੇ ਹਾਂ, ਸਾਰੀ ਜਨਤਾ ਵੇਖਦੀ ਹੈ। ਉਹਨਾਂ ਬੀਬੀਆਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਰੋਂਦੇ ਹੋ ਅਤੇ ਜਦੋਂ ਹੋਰ ਮਾਵਾਂ ਦੇ ਪੁੱਤ ਮਰਦੇ ਆ ਅਤੇ ਉਹ ਕਿੰਨਾ ਰੋਂਦੇ ਆ, ਕਦੇ ਤੁਸੀਂ ਉਹਦਾ ਅਫਸੋਸ ਕੀਤਾ? ਤੁਸੀਂ ਘਰ ਘਰ ਵਿੱਚ ਨਸ਼ਾ ਪਹੁੰਚਾ ਰਹੇ ਹੋ। ਭਗਵੰਤ ਮਾਨ ਦਾ ਇਹ ਬਹੁਤ ਵੱਡਾ ਜਿਹੜਾ ਸ਼ਲਾਘਾਯੋਗ ਕਦਮ ਹੈ, ਇਹਨੂੰ ਅਸੀਂ ਭਗਵੰਤ ਮਾਨ ਦੇ ਨਾਲ ਖੜ੍ਹ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਸਾਡੀ ਵੀ ਲੋੜ ਪਈ, ਜੇ ਜਾਨ ਵੀ ਜਾਂਦੀ ਹੈ ਤਾਂ ਜਾਵੇ, ਪਰ ਉਹਦੇ ਵਿੱਚ ਕੁਛ ਭਗਵੰਤ ਮਾਨ ਜਿੱਥੇ ਗਲਤ ਕਰ ਰਿਹਾ ਉੱਥੇ ਸਹੀ ਵੀ ਬਹੁਤ ਕੁਛ ਕਰ ਰਿਹਾ। ਗਲਤ ਇਹ ਹੈ, ਵੇਖੋ ਵੀ ਇੱਕ ਤੇ ਜਿਹੜਾ ਪੰਥ ਦਾ ਮਸਲਾ ਹੈ, ਭਗਵੰਤ ਮਾਨ ਜਦੋਂ ਐਮਪੀ ਸੀਗਾ ਤੇ ਬਰਗਾੜੀ ਵਿੱਚ ਇਹਨੇ ਜਿਹੜਾ ਵਾਅਦਾ ਕੀਤਾ ਸੀ ਇਹਨਾਂ ਨੇ ਵੀ ਮੈਂ ਪੰਥ ਦੋਖੀਆਂ ਨੂੰ ਜਿਹੜਾ ਸਜ਼ਾ ਦਵਾਊਂਗਾ, ਜਿਨ੍ਹਾਂ ਨੇ ਬੇਅਦਬੀ ਕੀਤੀ ਕਰਵਾਈ ਉਹਨਾਂ ਦੇ ਨੱਥ ਪਾਊਂਗਾ, ਔਰ ਨਾਲ ਹੀ ਜਿਹੜੇ ਬੰਦੀ ਸਿੱਖ ਸੀਗੇ ਉਹਨਾਂ ਨੂੰ ਮੈਂ ਰਿਹਾਈ ਦੇ ਆਰਡਰ ਦਵਾਊਂਗਾ, ਮੈਂ ਪੂਰਾ ਜਿਹੜਾ ਪੁਰਜ਼ੋਰ ਬੇਨਤੀ ਕਰੂੰਗਾ। ਉਹਦੇ ਵਿੱਚ ਸਾਢੇ ਤਿੰਨ ਸਾਲ ਲਗਭਗ ਬੀਤ ਗਏ ਆ ਤੇ ਹਜੇ ਤੱਕ ਜਿਹੜਾ ਸਿੱਖਾਂ ਨੂੰ ਕੋਈ ਇਨਸਾਫ ਨਹੀਂ। ਸਾਡੀਆਂ ਪੱਗਾਂ, ਸਾਡੀਆਂ ਦਸਤਾਰਾਂ ਚੰਡੀਗੜ੍ਹ ਕੌਮੀ ਮੋਰਚੇ 'ਚ ਰੁਲ ਰਹੀਆਂ, ਸਾਨੂੰ ਤਸ਼ੱਦਦ ਸਹਿਣੀ ਪੈ ਰਹੀ ਹੈ ਤੇ ਥਾਂ ਥਾਂ ਤੇ ਜਿਹੜੇ ਸਿੱਖ ਜਿਹੜੇ ਰੁਲ ਰਹੇ ਆ, ਅੱਜ ਵੀ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਤੇ ਪਰ ਮੈਂ ਇਹ ਵੀ ਬੇਨਤੀ ਕਰੂੰਗਾ ਵੀ ਜਿਹੜੇ ਕਿਸਾਨੀ ਮੁੱਦੇ ਹੈ, ਕਿਸਾਨ ਦਾ ਜਿਵੇਂ ਧਰਨਾ ਸੀ, ਦਿੱਲੀ ਅੰਦੋਲਨ ਸੀ, ਉਦੋਂ ਜਿੱਤ ਪ੍ਰਾਪਤ ਕਰਕੇ ਆਏ ਅਸੀਂ ਸਾਰੇ, ਕਿੰਨਾ ਚਿਰ ਲੜੇ, ਉੱਥੇ ਸ਼ਹੀਦੀਆਂ ਵੀ ਪਾਈਆਂ। ਪਰ ਹੁਣ ਜਿਹੜਾ ਕਿਸਾਨ ਆਗੂਆਂ ਨੂੰ ਤੁਸੀਂ ਉਹਨਾਂ ਦੀ ਛਵੀ ਖਰਾਬ ਕਰ ਰਹੇ ਹੋ ਔਰ ਇੱਕ ਧਰਨੇ ਦੀ ਛਵੀ ਖਰਾਬ ਕਰ ਰਹੇ ਹੋ, ਥਾਂ ਥਾਂ ਤੇ ਧਰਨਾ ਲਾ ਕੇ ਬਹਿ ਜਾਣਾ, ਆਮ ਪਬਲਿਕ ਨੂੰ, ਜਨਤਾ ਨੂੰ ਤੁਸੀਂ ਖਰਾਬ ਕਰ ਰਹੇ ਹੋ। ਭਾਵੇਂ ਸਿੱਖ ਪੰਥ ਦਾ ਮਸਲਾ ਹੈ, ਭਾਵੇਂ ਕਿਸਾਨਾਂ ਦਾ ਮਸਲਾ ਹੈ, ਭਾਵੇਂ ਪੰਜਾਬ ਦਾ ਕੋਈ ਵੀ ਮਸਲਾ, ਉਹਦੇ ਵਿੱਚ ਜੇ ਅਸੀਂ ਚੌਂਕਾਂ ਦੇ ਵਿੱਚ ਬਹਿ ਕੇ, ਸੜਕਾਂ ਰੋਕ ਕੇ, ਧਰਨੇ ਲਾ ਕੇ ਆਮ ਪਬਲਿਕ ਨੂੰ ਖਰਾਬ ਕਰਾਂਗੇ। ਵੇਖੋ ਉਹਦੇ ਵਿੱਚ ਕੋਈ ਕਿਸੇ ਨੇ ਫਲਾਈਟ ਚੜ੍ਹਨਾ ਹੁੰਦਾ ਜਾਂ ਬਾਹਰ ਜਾਣਾ ਹੁੰਦਾ, ਕੋਈ ਐਂਬੂਲੈਂਸ 'ਚ ਮਰੀਜ਼ ਪਿਆ ਹੁੰਦਾ, ਕੋਈ ਕਿਵੇਂ ਆ, ਉਹ ਸਾਰਿਆਂ ਦੀ ਖਰਾਬੀ ਹੁੰਦੀ ਹੈ। ਉਹਦੇ ਵਿੱਚ ਮੈਂ ਕਿਸਾਨਾਂ ਨੂੰ ਤੇ ਪੰਥ ਦੇ ਬੰਦਿਆਂ ਨੂੰ ਵੀ ਬੇਨਤੀ ਕਰੂੰਗਾ ਜਿਹੜੇ ਪੰਥਕ ਆਗੂ ਹੈ ਵੀ ਆਪਾਂ ਐਮ ਐਲ ਏ ਆ ਜਿਹੜੇ ਆਪਣੇ ਆਪਣੇ ਜ਼ਿਲ੍ਹੇ ਦੇ ਐਮ ਐਲ ਏ ਆ, ਉਹਨਾਂ ਦੇ ਜਾ ਕੇ ਕੋਠੀਆਂ ਨੂੰ ਘੇਰਾ ਪਾਈਏ। ਕਿਸਾਨਾਂ ਨੂੰ ਵੀ ਬੇਨਤੀ ਆ ਉਹਨਾਂ ਨੂੰ ਘੇਰੀਏ, ਉਹਨਾਂ ਨੂੰ ਬਾਹਰ ਤੱਕ ਨਾ ਨਿਕਲਣ ਦੇਈਏ, ਉਹਨਾਂ ਦੇ ਪਰਿਵਾਰ ਤੱਕ, ਵੀ ਸਾਡੇ ਜਿਹੜੇ ਮੁੱਦੇ ਹੈ, ਜਿਹੜੇ ਜਾਇਜ਼ ਮੁੱਦੇ ਹੈ, ਐਵੇਂ ਨਹੀਂ ਵੀ ਨਿੱਕੀ ਨਿੱਕੀ ਗੱਲ ਤੇ ਤੁਸੀਂ ਭਗਵੰਤ ਮਾਨ ਦੀ ਸਰਕਾਰ ਹੈ ਯਾਰ, ਉਹ ਭ੍ਰਿਸ਼ਟਾਚਾਰ ਵੀ ਖਤਮ ਕਰ ਰਹੇ ਆ ਤੇ ਉਹਨੂੰ ਤੁਸੀਂ ਉਹਦੇ ਗਲ 'ਚ ਗੂਠਾ ਦੇਈ ਜਾਂਦੇ ਹੋ ਹਰ ਪਾਸੇ। ਆ ਪਿੱਛੇ ਜੇ ਜਿਹੜੀ ਗੱਲ ਹੋਈ ਸੀ, ਇੱਕ ਉਹ ਤਹਿਸੀਲਦਾਰ ਜਿਹੜਾ ਉਹ ਰਿਸ਼ਵਤ ਦੇ ਮਾਮਲੇ 'ਚ ਫੜਿਆ ਗਿਆ ਸੀ ਤੇ ਤਹਿਸੀਲਦਾਰਾਂ ਨੇ ਜਿਹੜਾ ਧਰਨਾ ਲਾਤਾ ਤੇ ਧਰਨੇ ਦੇ ਵਿੱਚ ਭਗਵੰਤ ਮਾਨ ਦਾ ਬਹੁਤ ਵਧੀਆ ਬਿਆਨ ਆਇਆ। ਭਗਵੰਤ ਮਾਨ ਨੇ ਬਹੁਤ ਵਧੀਆ ਬਿਆਨ ਦਿੱਤਾ ਵੀ ਤਹਿਸੀਲਦਾਰ ਜੇ ਬੈਠੇ ਆ ਛੁੱਟੀ ਤੇ, ਤੁਸੀਂ ਜਨਤਾ ਨਾਲ ਧੱਕਾ ਕਰ ਰਹੇ ਹੋ ਲੋਕਾਂ ਨਾਲ, ਤੇ ਮੈਂ ਹੋਰ ਜਿਹੜੇ ਮੁੰਡੇ ਨੌਜਵਾਨ ਪੜ੍ਹੇ ਲਿਖੇ ਉਹਨਾਂ ਨੂੰ ਭਰਤੀ ਕਰ ਲੂੰਗਾ, ਤੇ ਉਹ ਫਿਰ ਆਪਦੀਆਂ ਕੁਰਸੀਆਂ ਤੇ ਆ ਕੇ ਬਹਿ ਗਏ। ਸੋ ਇਸੇ ਤਰ੍ਹਾਂ ਮੇਰੀ ਬੇਨਤੀ ਹੈ ਵੀ ਇਹ ਜਿਹੜੇ ਕਿਸਾਨੀ ਸੰਘਰਸ਼ ਹੈ ਇਹਨਾਂ ਦੀ ਛਵੀ ਨਾ ਖਰਾਬ ਕਰੋ। ਐਵੇਂ ਥਾਂ ਥਾਂ ਤੇ ਚਾਰ ਟੋਟਰੂ ਬਹਿ ਕੇ ਤੁਸੀਂ ਧਰਨਾ ਲਾ ਲੈਂਦੇ ਹੋ, ਲੋਕਾਂ ਨੂੰ ਪਰੇਸ਼ਾਨ ਕਰਦੇ ਹੋ। ਤੇ ਪੰਥਕ ਆਗੂ ਹੈ ਉਹਨਾਂ ਨੂੰ ਵੀ ਬੇਨਤੀ ਹੈ, ਬਰਗਾੜੀ ਮੋਰਚਾ ਸਾਡੇ ਤੋਂ ਸੰਭਾਲਿਆ ਨਹੀਂ ਗਿਆ, ਉੱਥੇ ਕਿੱਡਾ ਵੱਡਾ ਇਕੱਠ ਸੀਗਾ, ਸਾਰੇ ਪੰਜਾਬ ਕੀ ਬਾਹਰਲੀਆਂ ਸਟੇਟਾਂ ਤੋਂ ਵੀ ਲੋਕ ਆ ਕੇ ਸਾਡਾ ਸਾਥ ਦਿੰਦੇ ਸੀ। ਅਤੇ ਉੱਥੇ ਤੁਸੀਂ ਝੋਲੀ ਕੀ ਪਵਾਇਆ ਸਰਕਾਰਾਂ ਤੋਂ? ਉੱਥੇ ਤੁਸੀਂ ਬਰਗਾੜੀ ਮੋਰਚਾ ਵੇਚ ਕੇ ਉੱਠ ਕੇ ਅਤੇ ਉੱਥੋਂ ਉੱਥੋਂ ਉਦੋਂ ਬਾਅਦ 'ਚ ਉਹ ਮੋਰਚੇ, ਪੰਥ ਦੇ ਮੋਰਚੇ ਦੀ ਛਵੀ ਖਰਾਬ ਕੀਤੀ ਅਤੇ ਹੁਣ ਤੁਹਾਡੇ 'ਤੇ ਲੋਕ ਵਿਸ਼ਵਾਸ ਨਹੀਂ ਕਰਦੇ। ਜਦੋਂ ਅਸੀਂ ਬਰਗਾੜੀ ਜਾਂਦੇ ਹਾਂ ਅਤੇ ਲੋਕੀ ਸਾਨੂੰ ਗਾਲਾਂ ਕੱਢਦੇ ਆ ਵੀ ਸਾਡੀ ਮੰਡੀ ਢਵਾ ਤੀ ਇਹਨਾਂ ਨੇ। ਸੋ ਇਸ ਕਰਕੇ ਬੇਨਤੀ ਹੈ, ਇਹ ਜਿਹੜੀਆਂ ਸੰਘਰਸ਼ ਦੀਆਂ ਛਵੀਆਂ ਇਹ ਖਰਾਬ ਨਾ ਕੀਤੀਆਂ ਜਾਣ। ਸੋ ਜਾਇਜ਼ ਮੰਗਾਂ ਜਿਹੜੀਆਂ ਮੰਗੀਆਂ ਜਾਣ। ਪੰਥ ਦੀ ਮੰਗ ਹੈ ਬੰਦੀ ਸਿੱਖ ਦੀ ਰਿਹਾਈ, ਔਰ ਕੋਈ ਵੀ ਬੰਦੀ ਸਿੱਖ ਹੈ, ਕਿਸੇ ਵੀ ਧਰਮ ਨਾਲ ਰਿਲੇਟਡ ਹੈ। ਔਰ ਨਾਲ ਅਸੀਂ ਮੰਗ ਕਰਦੇ ਹਾਂ ਜਿਹੜਾ ਕਿਸਾਨਾਂ ਦਾ ਕੋਈ ਵੀ ਮਸਲਾ ਹੈ ਉਹ ਸਰਕਾਰ ਉੱਥੇ ਹੱਲ ਕਰੇ, ਪਰ ਜਾਇਜ਼ ਮੰਗਾਂ ਰੱਖੋ। ਐਵੇਂ ਨਿੱਕੀ ਜਿਹੀ ਕਿਸੇ ਦੀ ਬੈਟਰੀ ਬੈਟਰੀ ਦਾ ਬਿੱਲ ਹੈ ਨਹੀਂ ਅਤੇ ਬੈਟਰੀ ਉਹ ਟਰੈਕਟਰ ਦੀ ਜਾਂ ਕਾਰ ਦੀ ਬੈਟਰੀ ਹੋਵੇ ਅਤੇ ਉਹਦਾ ਬਿੱਲ ਗਵਾ ਲਿਆ ਅਤੇ ਮੁੜ ਕੇ ਕਹੋ ਜੀ ਖਰਾਬ ਹੋ ਗਈ, ਧਰਨਾ ਦੇਣਾ ਇੱਥੇ ਜੀ ਬੈਟਰੀ ਵਾਲੀ ਦੁਕਾਨ 'ਤੇ। ਇਹੋ ਜਿਹੇ ਨਿੱਕੇ ਨਿੱਕੇ ਮੁੱਦਿਆਂ 'ਤੇ ਐਵੇਂ ਛਵੀਆਂ ਨਾ ਖਰਾਬ ਕਰੋ। ਅਤੇ ਭਗਵੰਤ ਮਾਨ ਦੀ ਸਰਕਾਰ ਜਿੱਥੇ ਸਿੱਖਾਂ ਨੂੰ ਇਨਸਾਫ ਨਹੀਂ ਦਵਾਇਆ ਮੈਂ ਕਹੂੰਗਾ, ਪਰ ਉੱਥੇ ਬਹੁਤ ਭ੍ਰਿਸ਼ਟਾਚਾਰ ਖਤਮ ਕਰ ਰਹੀ ਹੈ। ਔਰ ਪੰਜਾਬ ਪ੍ਰਸ਼ਾਸਨ ਜਿਹੜਾ ਪੁਲਿਸ ਅਧਿਕਾਰੀ ਹੈ ਉਹ ਵੀ ਜਿਹੜਾ ਇਹਨਾਂ ਦੀਆਂ ਸੰਪਤੀਆਂ ਨੂੰ ਜ਼ਬਤ ਕਰਕੇ, ਇਹਨਾਂ ਦੇ ਘਰ ਢਾਹ ਕੇ, ਇਹਨਾਂ ਨੂੰ ਸੜਕਾਂ 'ਤੇ ਲਿਆ ਕੇ ਇਹਨਾਂ ਨੂੰ ਨੱਥ ਪਾ ਰਹੇ ਹੈ, ਉਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਅਤੇ ਮੈਂ ਇਸ ਗੱਲ ਦੀ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਫਰੀਦਕੋਟ ਅਤੇ ਸ਼ੇਰੇ ਪੰਜਾਬ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ ਤੋਂ ਮੈਂ ਭਗਵੰਤ ਮਾਨ ਸੀ ਐਮ ਦੀ ਜਿਹੜੀ ਸਰਕਾਰ ਆ ਆਪ ਦੀ, ਉਹਦੀ ਜਿਹੜੀ ਸ਼ਲਾਘਾਯੋਗ ਕਦਮ ਹੈ ਮੈਂ ਪ੍ਰਸ਼ੰਸਾ ਕਰਦਾ। ਔਰ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਸਾਡੇ ਪੰਥ ਦੇ ਮੁੱਦੇ ਆ ਨਾ ਜਾਂ ਕਿਸਾਨਾਂ ਦੇ ਕੁਛ ਮੁੱਦੇ ਆ, ਉਹ ਵੀ ਹੱਲ ਕੀਤੇ ਜਾਣ। ਅਤੇ ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਵਿੱਚ, ਅਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਭ੍ਰਿਸ਼ਟਾਚਾਰ ਇਹੋ ਜਿਹਾ ਖਤਮ ਕਰੋ, ਜਿਹੜੇ ਵਾਅਦੇ ਕੀਤੇ ਲੋਕਾਂ ਨਾਲ ਪੂਰੇ ਕਰੋ, ਤਾਂ ਕਿ ਆਉਣ ਵਾਲੀ ਸਰਕਾਰ ਵਿੱਚ ਕੋਈ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਪ੍ਰੋਬਲਮ ਨਾ ਖੜ੍ਹੀ ਹੋਵੇ। ਇੰਨੀਆਂ ਬੇਨਤੀਆਂ ਹੀ ਪ੍ਰਵਾਨ ਕਰਿਓ।
ਅਹ ਕੀ ਲੱਗਦਾ ਬਾਬਾ ਜੀ, ਜਿਵੇਂ ਹੁਣ ਥੋੜਾ ਟਾਈਮ ਲੈ ਰਹਿ ਗਿਆ ਇਲੈਕਸ਼ਨ ਦੇ ਵਿੱਚ ਤੇ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ, ਕੀ ਲੱਗਦਾ ਹੈ ਵੀ ਜਿਹੜੇ ਇਹ ਸਰਕਾਰ ਜਿਹੜੀ ਹੈਗੀ ਹੈ ਵੀ ਇਨਸਾਫ ਮਿਲਣ ਦੀ ਉਮੀਦ ਹੈ?
ਵੇਖੋ ਜੀ, ਕਹਿੰਦੇ ਹੁੰਦੇ ਆ ਵੀ ਜਦੋਂ ਸਰਕਾਰ ਦਾ ਸਮਾਂ ਥੋੜ੍ਹਾ ਰਹਿ ਜੇ ਉਦੋਂ ਸਾਰੇ ਕੰਮ ਹੀ ਪੂਰੇ ਹੁੰਦੇ ਆ। ਹੁਣ ਅੱਜ ਮੈਂ ਵੇਖ ਰਿਹਾ ਸੀ ਵੀ ਮਜੀਠੀਏ ਦੀ ਜਿਹੜੀ ਬਣਾਈ ਜਾਇਦਾਦ ਆ ਉਹਦੇ ਵੱਲ ਵੀ ਵੱਧ ਰਹੀ ਹੈ ਸਰਕਾਰ। ਚੰਗੀ ਗੱਲ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਘਾਣ ਕਰਕੇ, ਨੌਜਵਾਨੀ ਦਾ ਘਾਣ ਕਰਕੇ ਮਾਵਾਂ ਦੇ ਪੁੱਤ ਖੋਹੇ ਗਏ ਆ ਲੋਕਾਂ ਤੋਂ, ਅਤੇ ਉਹ ਉਹ ਜਿਹੜੇ ਵੱਡੇ ਵੱਡੇ ਮਹਿਲ ਉਸਾਰ ਕੇ ਬੈਠੇ ਉਹਨਾਂ ਦੇ ਜ਼ਬਤ ਕੀਤੇ ਜਾਣ ਅਤੇ ਨਾਲ ਜਿਹੜੇ ਕੁਛ ਸਾਡੇ ਮੁੱਦੇ ਆ ਪੰਥ ਦੇ ਉਹ ਜਿਹੜੇ ਪ੍ਰਵਾਨ ਕੀਤੇ ਜਾਣ। ਇੱਕ ਲਾਅ ਜਾਰੀ ਹੋਵੇ ਜਿਹਦੇ ਵਿੱਚ ਕੋਈ ਬੇਅਦਬੀ ਕਰਦਾ ਕਰਾਉਂਦਾ ਅਤੇ ਉਹਦੇ 'ਤੇ ਜਿਹੜੀ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਵੇ। ਔਰ ਨਾਲ ਮੈਂ ਆਪਣੇ ਵੱਲੋਂ ਇਹ ਵੀ ਬੇਨਤੀ ਕਰਦਾ ਵੀ ਅਸੀਂ ਫਰੀਦਕੋਟ 'ਚ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਆਪਣੇ ਜ਼ਿਲ੍ਹੇ 'ਚ ਮੈਂ ਸਾਰੇ ਪੰਥ ਦੇ ਆਗੂਆਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਆਪਣੇ ਜ਼ਿਲ੍ਹਿਆਂ 'ਚ ਤੁਸੀਂ ਪਹਿਰਾ ਦਿਓ। ਜਿਹੜੀਆਂ ਦੁਕਾਨਾਂ ਹੁਣ ਸਾਡੇ ਬਾਬਾ ਫਰੀਦ ਅਸਥਾਨ ਹੈ, ਇੱਥੇ ਦੁਕਾਨਾਂ ਬਣੀਆਂ, ਉੱਥੇ ਕਿਸੇ ਨੂੰ ਗੁਰਬਾਣੀ ਬਾਰੇ ਪਤਾ ਨਹੀਂ, ਗੁਟਕੇ ਸਾਹਿਬ ਇੱਦਾਂ ਰੱਖੇ ਹੋਏ ਨੇ ਬਿਨਾਂ ਮਤਲਬ ਉਹਨੂੰ ਢੱਕਿਆ, ਪੋਥੀਆਂ ਰੱਖੀਆਂ ਹੋਈਆਂ, ਜਿਨ੍ਹਾਂ ਦਾ ਪੈਰਾਂ 'ਚ ਫੁੱਟਮਾਂ ਰੱਖੀਆਂ ਹੋਈਆਂ ਮਹਾਰਾਜ ਦੇ ਸਰੂਪ, ਜਿਹੜੇ ਬੇਅਦਬੀ ਹੋ ਰਹੀ ਹੈ, ਇਹ ਅਸੀਂ ਇੱਥੋਂ ਚੁਕਵਾਵਾਂਗੇ। ਅਤੇ ਜਾਂ ਅਸੀਂ ਇਹਨਾਂ ਵੀਰਾਂ ਨੂੰ ਬੇਨਤੀ ਕਰਦੇ ਜਿਨ੍ਹਾਂ ਦੀਆਂ ਦੁਕਾਨਾਂ ਵੀ ਇਹਨਾਂ ਦਾ ਤਾਂ ਮੁੱਲ ਪਹਿਲਾਂ ਪੈਣਾ ਨਹੀਂ ਚਾਹੀਦਾ, ਬਾਣੀ ਦਾ ਮੁੱਲ ਐਵੇਂ ਪੰਜਾਹ ਪੰਜਾਹ ਸੌ ਸੌ ਰੁਪਈਆ ਤੁਸੀਂ ਲੈ ਕੇ ਐਸ ਜੀ ਪੀ ਸੀ ਨੂੰ ਬਹੁਤ ਵੱਡਾ ਧੱਬਾ। ਅਤੇ ਇਹ ਜਿਹੜੀ ਬਾਣੀ ਅਨਮੋਲਕ ਹੈ, ਅਨਮੁੱਲਾ ਖਜ਼ਾਨਾ, ਅਤੇ ਹਰ ਘਰ 'ਚ ਹੋਣਾ ਚਾਹੀਦਾ, ਪਰ ਇਹਦਾ ਮੁੱਲ ਨਹੀਂ ਪੈਣਾ ਚਾਹੀਦਾ। ਅਤੇ ਜਿਹੜੇ ਇੱਦਾਂ ਹੀ ਰੱਖ ਕੇ ਦੁਕਾਨਾਂ 'ਤੇ ਇਹਦਾ ਮੁੱਲ ਪਾ ਕੇ ਇਹਨਾਂ ਨੂੰ ਵੇਚ ਰਹੇ ਆ, ਉਹਨਾਂ 'ਤੇ ਅਸੀਂ ਸ਼ਿਕੰਜਾ ਕਸਾਂਗੇ ਜੀ।